ਹੁਣ ਤੁਸੀਂ ਦੱਸ ਰਹੇ ਤੁਸੀਂ ਆਪਣੀ ਲਾਈਫ ਦੇ 4-5 ਸਾਲ ਬਾਹਰ ਲਾ ਕੇ ਆਏ ਹੋ।
ਹਾਂਜੀ ਵੀਰੇ।
ਹਾਂਜੀ, ਕਿੱਦਾਂ ਦਾ ਰਿਹਾ ਐਕਸਪੀਰੀਅੰਸ ਤੁਹਾਡਾ?
ਮੇਰਾ ਐਕਸਪੀਰੀਅੰਸ ਮੈਂ ਇਹ ਨਹੀਂ ਕਹੂੰਗੀ ਕਿ ਓਵਰਆਲ ਮਾੜਾ ਸੀ। ਮੈਨੂੰ ਚੰਗੇ ਲੋਕ ਵੀ ਮਿਲੇ ਤੇ ਕੁਝ ਮਾੜੇ ਵੀ ਮਿਲੇ। ਐਕਚੁਅਲੀ ਮੈਨੂੰ ਸਭ ਤੋਂ ਜਿਹੜੀ ਗੱਲ ਇਹ ਲੱਗੀ ਵੀ ਜਦੋਂ ਤੱਕ ਅਸੀਂ ਉਧਰ ਦੇ ਲੋਕਾਂ ਨਾਲ, ਬੇਸ਼ੱਕ ਆਪਣੇ ਲੋਕ ਨੇ ਉਧਰ, ਜਦੋਂ ਤੱਕ ਆਪਾਂ ਉੱਥੇ ਰਹਿੰਦੇ ਆ ਉਹ ਰਿਸ਼ਤੇ ਉੱਥੋਂ ਤੱਕ ਹੀ ਹੁੰਦੇ ਨੇ।
ਹਾਂਜੀ।
ਇੱਧਰ ਆ ਕੇ ਤੁਹਾਡੀ ਕੋਈ ਜਾਤ ਵੀ ਨਹੀਂ ਪੁੱਛਦਾ ਹੈਗਾ, ਤੁਹਾਡੇ ਨਾਲ ਕੀ ਲੈਣ ਦੇਣ ਆ, ਇੱਕ ਮਤਲਬ ਤੱਕ ਹੁੰਦਾ, ਉੱਥੋਂ ਤੱਕ ਹੀ ਰਿਸ਼ਤਾ ਉਹ ਉੱਥੋਂ ਹੀ ਰਹਿ ਜਾਂਦਾ। ਫਿਰ ਕੁੱਲ ਮਿਲਾ ਕੇ ਇਹ ਲੱਗਿਆ ਕਿ ਇੱਕ ਮਾਂ ਬਾਪ ਹੀ ਆਖਰ ਨੂੰ ਜਾਂ ਫਿਰ ਆਪਣੀ ਫੈਮਿਲੀ ਹੈ, ਇਸ ਤੋਂ ਵੱਧ ਕੁਝ ਨਹੀਂ ਹੈ। 100 ਚੋਂ ਇੱਕ ਹੀ ਰਿਸ਼ਤਾ ਹੁੰਦਾ ਹੋਣਾ ਜਿਹੜਾ ਤੁਹਾਡੇ ਨਾਲ ਧੁਰ ਨਿਭ ਜਾਵੇ, ਜਿਹੜੇ ਅਸੀਂ ਬਾਹਰ ਜਾ ਕੇ ਬਣਾਉਂਦੇ ਹੈਗੇ ਆ, ਚਾਹੇ ਕੋਈ ਸਹੇਲੀਆਂ ਜਾਂ ਕੋਈ ਕਿਸੇ ਨੂੰ ਐਜ਼ ਏ ਬ੍ਰਦਰ ਐਕਸੈਪਟ ਕੀਤਾ ਹੈਗਾ ਗਾ, ਬਸ ਫੈਮਿਲੀ ਆਉਂਦੀ ਆ ਆਖਰ ਨੂੰ ਤਾਂ।
ਹਾਂਜੀ ਹਾਂਜੀ।
ਹਾਂਜੀ।
ਅੱਜ ਕੱਲ੍ਹ ਜਿੱਦਾਂ ਮਾਪੇ ਆਪਣੇ ਬੱਚਿਆਂ ਨੂੰ ਪਲੱਸ 2 ਤੋਂ ਬਾਅਦ ਛੋਟੀ ਜਿਹੀ ਉਮਰ ਦੇ ਵਿੱਚ ਹੀ ਬਾਹਰ ਭੇਜ ਦਿੰਦੇ ਆ, ਉਹਨਾਂ ਦਾ ਉੱਥੇ ਜਾ ਕੇ ਰਹਿਣਾ ਕਿੰਨਾ ਕੁ ਔਖਾ ਵਾ?
ਹੂੰ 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 ਮੈਨੂੰ ਫਸਟ ਆਫ ਆਲ ਤੇ ਇਹ ਲੱਗਦਾ ਹੈ ਕਿ ਅਸੀਂ ਪਲੱਸ 2 ਤੱਕ ਇੱਕ ਬੱਚੇ ਤੋਂ, ਚਾਹੇ ਮੁੰਡਾ ਚਾਹੇ ਕੁੜੀ, ਅਸੀਂ ਕੱਖ ਨਹੀਂ ਘਰੇ ਕੰਮ ਦਾ ਕਰਵਾਉਂਦੇ ਹੈਗੇ। ਲਾਈਕ ਜਿੱਦਾਂ ਕੁੜੀਆਂ ਨੂੰ ਪਹਿਲਾਂ ਹੁੰਦਾ ਸੀ, ਜਿੱਦਾਂ 90 ਵਾਲੀਆਂ ਕੁੜੀਆਂ ਸੀ, ਉਹਨਾਂ ਨੂੰ ਕਹਿੰਦੇ ਹੁੰਦੇ ਸੀ ਤੁਸੀਂ ਝਾੜੂ ਪੋਚਾ ਕਰਕੇ ਜਾਓ, ਮਤਲਬ ਗੋਹਾ ਕੂੜਾ ਜੇ ਪਸ਼ੂ ਰੱਖਦੇ ਸੀ ਵੀ, ਮਤਲਬ ਜੋ ਵੀ ਉਸ ਅਨੁਸਾਰ ਉਹਨਾਂ ਦੇ ਘਰੇ ਕੰਮ ਹੁੰਦਾ ਸੀ। ਪਰ ਅੱਜ ਕੱਲ੍ਹ ਕੀ ਹੋ ਰਿਹਾ ਕਿ ਉਹਨਾਂ ਨੂੰ ਪਤਾ ਕੱਖ ਨਹੀਂ ਹੁੰਦਾ ਕਬੀਲਦਾਰੀ ਦਾ। ਪਲੱਸ 2 ਤੋਂ ਬਾਅਦ ਉਹਨਾਂ ਨੂੰ ਘਰੇ ਬੈਠਿਆਂ ਨੂੰ, ਬੈਠੇ ਬਿਠਾਇਆਂ ਨੂੰ ਚਾਹ ਮਿਲਦੀ ਆ, ਪਾਣੀ ਮਿਲਦਾ, ਉਹਨਾਂ ਤੋਂ ਡੱਕਾ ਤੋੜ ਕੇ ਦੂਹਰਾ ਨਹੀਂ ਕਰਵਾਇਆ ਜਾਂਦਾ ਘਰੇ, ਚਾਹੇ ਕੋਈ ਮੁੰਡਾ ਚਾਹੇ ਕੋਈ ਕੁੜੀ ਆ। ਬਾਅਦ ਚ ਇੱਕਦਮ ਉਹਨਾਂ ਨੂੰ ਇਹ ਹੁੰਦਾ ਕਿ ਅਸੀਂ ਬਾਹਰ ਭੇਜਣਾ, 1.5-1.5 ਲੱਖ ਦੇ ਉਹਨਾਂ ਦੇ ਹੱਥਾਂ 'ਚ ਫੋਨ ਦੇ ਦਿੱਤੇ ਜਾਂਦੇ ਆ, ਮਹਿੰਗੇ ਕੱਪੜੇ, ਸ਼ਾਪਿੰਗਾਂ ਕਰਵਾਈਆਂ ਜਾਂਦੀਆਂ ਹੈਗੀਆਂ। ਤਾਂ ਜਿਹੜੇ ਬੱਚੇ ਨੂੰ 1 ਰੁਪਿਆ ਕਮਾਉਣ ਦਾ ਨਹੀਂ ਪਤਾ ਕਿ ਸਾਡਾ ਘਰ ਕਿਵੇਂ ਚੱਲਦਾ ਜਾਂ ਮੇਰੇ ਮਾਂ-ਬਾਪ ਨੇ ਸਾਨੂੰ ਕਿੱਦਾਂ ਸਾਰਾ ਕੁਝ ਮੈਨੇਜ ਕਰਕੇ ਦਿੱਤਾ ਹੋਇਆ ਬਾਹਰ ਜਾਣ ਵਾਸਤੇ, ਉਹਨਾਂ ਨੂੰ ਜਦੋਂ ਇਸ ਚੀਜ਼ ਦਾ ਕੱਖ ਪਤਾ ਨਹੀਂ ਰਹਿੰਦਾ ਨਾ ਉਧਰ ਜਾ ਕੇ, ਤਾਂ ਫਿਰ ਉਹ ਜਾਂ ਤਾਂ ਗਲਤ ਰਾਹ ਚੁਣਦੇ ਹੈਗੇ ਆ, ਜਾਂ ਫਿਰ ਉਹਨਾਂ ਨੂੰ ਕਦਰ ਨਹੀਂ ਹੁੰਦੀ, ਉਹ ਫਾਲਤੂ ਪੈਸੇ ਉਡਾਉਂਦੇ ਆ, ਜਾਂ ਫਿਰ ਕਿਸੇ ਦੂਜੇ ਬੰਦੇ ਦੇ ਪੈਸੇ ਵਰਤਣੇ ਸ਼ੁਰੂ ਕਰ ਦਿੰਦੇ ਹੈਗੇ ਆ।
ਹਾਂਜੀ।
ਫਿਰ ਉਹਨਾਂ ਨੂੰ ਨਾ ਤਾਂ ਉਹ ਰਿਸ਼ਤਿਆਂ ਦੀ ਕਦਰ ਰਹਿੰਦੀ ਹੈਗੀ ਆ ਤੇ ਨਾ ਹੀ ਉਹਨਾਂ ਨੂੰ ਪੈਸੇ ਦੀ ਕਦਰ ਹੋਊਗੀ। ਮੇਰੇ ਖਿਆਲ 'ਚ ਤਾਂ ਇਹੀ ਲੱਗਦਾ ਹੈਗਾ ਗਾ ਕਿ
ਉਹਨਾਂ ਦਾ ਉੱਥੇ ਜਾ ਕੇ ਸਟਰਗਲ ਥੋੜਾ ਜਿਹਾ ਜ਼ਿਆਦਾ ਵੱਧ ਜਾਂਦਾ ਕਿਉਂਕਿ ਉਹਨਾਂ ਨੇ ਇੱਥੇ ਜਾ ਕੇ ਕੰਮ ਨਹੀਂ ਕੀਤਾ ਹੁੰਦਾ। ਤੁਹਾਡੇ ਕਹਿਣ ਦਾ ਮਤਲਬ।
ਹਾਂਜੀ ਹਾਂਜੀ ਵੀਰੇ, ਓਬਵੀਅਸਲੀ ਉਹਨਾਂ ਨੇ ਜਦੋਂ ਇੱਥੇ ਕੋਈ ਕੰਮ ਨਹੀਂ ਕੀਤਾ ਹੁੰਦਾ ਹੈਗਾ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਸਾਡਾ ਜਿਹੜਾ ਘਰ ਆ ਕਿਵੇਂ ਚੱਲ ਰਿਹਾ, ਕਿਵੇਂ ਨਹੀਂ ਚੱਲ ਰਿਹਾ। ਜਦੋਂ ਤੱਕ ਬੱਚੇ ਨੂੰ ਕਬੀਲਦਾਰੀ ਦਾ ਕੁਝ ਵੀ ਨਹੀਂ ਪਤਾ ਹੁੰਦਾ, ਇੱਕਦਮ ਉਹ ਬਾਹਰਲੇ ਮੁਲਕ 'ਚ ਜਾਂਦਾ, ਉਹਨੇ ਰੈਂਟ ਵੀ ਆਪ ਭਰਨੇ, ਠੀਕ ਹੈ, ਉਹਨਾਂ ਨੇ ਕਾਲਜਾਂ ਸਕੂਲਾਂ ਦੀਆਂ ਫੀਸਾਂ ਇੱਕ ਵਾਰੀ ਪੇ ਕਰ ਦਿੱਤੀਆਂ ਤੇ ਪੇਰੈਂਟਸ ਐਕਸਪੈਕਟ ਕਰਦੇ ਆ ਉਹਨਾਂ ਕੋਲੋਂ ਕਿ ਸਾਨੂੰ ਜਾਂ ਤਾਂ ਪੈਸੇ ਭੇਜਣੇ ਸ਼ੁਰੂ ਕਰ ਦੇਣ ਸਾਲ ਦੇ ਵਿੱਚ। ਹੁਣ ਤੁਸੀਂ ਇੱਥੇ ਸੋਚੋ, 12ਵੀਂ ਤੋਂ ਬਾਅਦ ਕਿਹੜਾ ਬੱਚਾ ਆਪਣੇ ਘਰੇ ਪੈਸੇ ਕਮਾ ਕੇ ਦਿੰਦਾ? ਆਪਣੀਆਂ ਫੀਸਾਂ ਪੂਰੀਆਂ ਨਹੀਂ ਹੁੰਦੀਆਂ, ਉਹ ਤਾਂ ਫੇਰ ਵੀ ਬਾਹਰਲਾ ਦੇਸ਼ ਆ, ਉਹ ਕਿਵੇਂ ਹੋ ਜਾਊਗਾ ਪੂਰੀਆਂ ਫੀਸਾਂ?
ਹਾਂਜੀ ਹਾਂਜੀ।
ਨਹੀਂ ਹੁੰਦੀਆਂ ਵੀਰੇ। ਤਾਂ ਫਿਰ ਉਹ ਬੱਚੇ ਦੇ ਮਨ ਤੇ ਇਹ ਹੁੰਦਾ ਕਿ ਫਲਾਨੇ ਨੇ ਇੰਨੇ ਪੈਸੇ ਦੇ ਦਿੱਤੇ, ਅਸੀਂ ਕੋਠੀ ਖੜੀ ਕਰ ਲਈ ਜੀ, ਉਹਨੇ ਗੱਡੀਆਂ ਖਰੀਦ ਲਈਆਂ, ਤੇ ਦੇਖੋ ਦੇਖ ਬੱਚੇ ਜਾਂ ਤਾਂ ਫਿਰ ਗਲਤ ਲਾਈਨ ਚੂਜ਼ ਕਰਨਗੇ ਜਾਂ ਫਿਰ ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਕੇ, ਜਿੱਦਾਂ ਸੁਣੇ ਆਪਾਂ ਕੈਨੇਡਾ, ਆਸਟ੍ਰੇਲੀਆ ਦੇ, ਕੈਨੇਡਾ 'ਚ ਹੀ ਜ਼ਿਆਦਾਤਰ ਹੁੰਦੇ ਹੈਗੇ ਆ ਕਿ ਬੱਚੇ ਸੁਸਾਈਡ ਕਰ ਜਾਂਦੇ ਆ।
ਹਾਂਜੀ ਹਾਂਜੀ।
ਮਾਈਟ ਵੀ ਉਹਨਾਂ ਤੇ ਸੁਸਾਇਟੀ ਦਾ ਬਹੁਤ ਜ਼ਿਆਦਾ ਪ੍ਰੈਸ਼ਰ ਹੁੰਦਾ, ਤਾਂ ਉਹਨਾਂ ਨੂੰ ਇਹ ਦਿਖਾਇਆ ਜਾਂਦਾ ਉਹਨਾਂ ਦੇ ਪੇਰੈਂਟਸ ਨੂੰ ਵੀ ਕਿ ਇੱਦਾਂ ਇੱਦਾਂ ਕਰਕੇ ਇਹਨਾਂ ਦੇ ਤਾਂ ਕੋਠੀਆਂ ਪਾ ਲੀਆਂ, ਕਾਰਾਂ ਪਾ ਲੀਆਂ, ਬਾਹਰ ਜਾ ਕੇ ਜ਼ਿੰਦਗੀ ਬਹੁਤ ਈਜ਼ੀ ਹੈ, ਬਟ ਅਸਲ 'ਚ ਈਜ਼ੀ ਨਹੀਂ ਹੁੰਦੀ। ਤਾਂ ਮੈਨੂੰ ਇਹ ਲੱਗਦਾ ਹੈਗਾ ਕਿ ਮਾਂ-ਬਾਪ ਨੂੰ ਇੱਥੇ ਜਦੋਂ ਉਹ ਭੇਜਦੇ ਆ, ਉਹਨਾਂ ਨੂੰ ਥੋੜਾ ਜਿਹਾ ਇਹ ਸੋਚਣਾ ਚਾਹੀਦਾ ਕਿ ਜੇ ਇੱਥੇ ਪਲੱਸ 2 ਤੋਂ ਬਾਅਦ ਬੱਚਾ 1, 2, 3 ਸਾਲ ਕਮਾ ਕੇ ਘਰੇ ਨਹੀਂ ਦੇ ਸਕਦਾ, ਤਾਂ ਓਬਵੀਅਸਲੀ ਤੁਸੀਂ ਬਾਹਰਲੇ ਦੇਸ਼ ਤੋਂ ਕਿਵੇਂ ਉਮੀਦ ਕਰ ਸਕਦੇ ਹੋ? ਉਹਨਾਂ ਨੂੰ ਕਹੋ ਕਿ ਬੱਚੇ ਅਸੀਂ ਤੁਹਾਡੇ ਨਾਲ ਆ, ਤੁਹਾਨੂੰ ਕੋਈ ਵੀ ਪ੍ਰੋਬਲਮ ਆਏ। ਤੇ ਮੈਨੂੰ ਇਹ ਲੱਗਦਾ ਕਿ ਬੱਚੇ ਘਰੇ ਸ਼ੇਅਰ ਕਰ ਹੀ ਨਹੀਂ ਪਾਉਂਦੇ ਜੋ ਵੀ ਉੱਥੇ ਮੁਸ਼ਕਲਾਂ ਆਉਂਦੀਆਂ ਹੈਗੀਆਂ ਗਾ। ਉਹਨਾਂ ਨੂੰ ਸੁਣਨਾ ਚਾਹੀਦਾ, ਉਹਨਾਂ ਨੂੰ ਇਹ ਵੀ ਕਹਿਣਾ ਚਾਹੀਦਾ ਕਿ ਕੋਈ ਗੱਲ ਨਹੀਂ, ਤੂੰ ਪੜ੍ਹ ਕੇ ਆ ਜਾ, ਜੇ ਤੂੰ ਨਾ ਵੀ ਕਾਮਯਾਬ ਹੋਇਆ ਅਸੀਂ ਤੇਰੇ ਨਾਲ ਖੜੇ ਆ, ਤੈਨੂੰ ਕਿਸੇ ਚੀਜ਼ ਦੀ ਲੋੜ ਪਈ ਅਸੀਂ ਨਾਲ ਖੜੇ ਆ, ਠੀਕ ਹੈ। ਪੇਰੈਂਟਸ ਵੱਲੋਂ ਇੱਧਰੋਂ ਹੋਣਾ ਚਾਹੀਦਾ। ਉਧਰ ਤਾਂ ਜਾ ਕੇ ਜਿਹੜੇ ਪਹਿਲਾਂ ਆਪਣੇ ਜਾ ਜਾ ਕੇ ਵਸੇ ਹੋਏ ਆ, ਉਹ ਤਾਂ ਜੜ੍ਹਾਂ ਕੱਟ ਹੀ ਰਹੇ ਆ ਨਵਿਆਂ ਦੀਆਂ, ਉਹ ਤਾਂ ਪੈਰ ਲੱਗਣ ਹੀ ਨਹੀਂ ਦੇ ਰਹੇ।
ਜਿੱਦਾਂ ਬੱਚਿਆਂ ਨੂੰ ਉੱਥੇ ਜਾ ਕੇ ਜ਼ੀਰੋ ਤੋਂ ਸ਼ੁਰੂ ਕਰਨਾ ਪੈਂਦਾ, ਤੇ ਫਿਰ ਕਿੰਨੀ ਕੁ ਤੰਗੀ ਆਉਂਦੀ ਆ ਸਟਾਰਟਿੰਗ ਦੇ ਵਿੱਚ?
ਹਾਂਜੀ ਵੀਰੇ, ਬਹੁਤ ਜ਼ਿਆਦਾ ਤੰਗੀ ਆਉਂਦੀ ਹੈ ਵੀਰੇ। ਜਿਵੇਂ ਕਿ ਮੈਂ ਪਹਿਲਾਂ ਹੀ ਦੱਸਿਆ ਕਿ ਇੱਕ ਤਾਂ ਉਹਨਾਂ ਨੂੰ ਫੈਮਿਲੀ ਬਰਡਨ ਬਹੁਤ ਹੁੰਦਾ ਹੈ, ਦੂਜਾ ਸੁਸਾਇਟੀ ਦਾ ਖਿਆਲ।
ਹਾਂਜੀ,
ਆਪਣੇ ਲੋਕਾਂ ਦੇ ਵਿੱਚ ਮੇਨਲੀ ਇਹ ਹੁੰਦਾ ਕਿ ਲੋਕ ਕੀ ਕਹਿਣਗੇ ਕਿ ਮੁੜਿਆ ਆ। ਤਾਂ ਬੇਸਿਕ ਜੀ ਇੱਕ ਮੈਂ ਇਹ ਗੱਲ ਤੋਂ ਟੌਪਿਕ ਤੋਂ ਪਰੇ ਹਟ ਕੇ ਗੱਲ ਕਰਾਂ, ਮੰਨ ਕੇ ਚੱਲੋ ਵੀ ਕੋਈ ਵੀ ਆ ਕੇ ਉਧਰਲਾ ਬਾਹਰਲਾ ਮੁਲਕ ਛੱਡ ਕੇ ਕੋਈ ਬੰਦਾ ਇੱਥੇ ਆਉਂਦਾ, ਉਹਨੂੰ 2-4 ਮਹੀਨਿਆਂ ਬਾਅਦ ਇਹ ਸਵਾਲ ਲੋਕ ਕਰਨੇ ਸ਼ੁਰੂ ਹੋ ਜਾਂਦੇ, ਤੂੰ ਕਦੋਂ ਜਾਣਾ? ਮੈਨੂੰ ਇਹ ਲੱਗਦਾ ਕਿ ਬੰਦੇ ਨੂੰ ਆਪਣੇ ਘਰ ਦੇ ਵਿੱਚ ਰਹਿਣ ਲਈ ਇੰਨਾ ਕੁ ਓਪਰਾਪਣ ਫੀਲ ਹੁੰਦਾ ਹੈਗਾ ਗਾ ਕਿ ਯਾਰ ਮੈਂ ਆ ਕਿਉਂ ਗਿਆ। ਹਰ ਇੱਕ ਰਿਸ਼ਤੇਦਾਰ ਸਵਾਲ ਕਰੇਗਾ, ਹਰ ਇੱਕ ਸੁਸਾਇਟੀ ਦਾ ਮੈਂਬਰ ਕਰੇਗਾ, ਅੱਛਾ ਤੂੰ ਆਉਣਾ ਨਹੀਂ।
ਸਹੀ ਗੱਲ ਹੈ।
ਤੇ ਸਭ ਤੋਂ ਉਹਨਾਂ ਦਾ ਪਹਿਲਾਂ ਇਹ ਹੁੰਦਾ ਤੂੰ ਪੱਕਾ ਹੋ ਗਿਆ ਵੀ, ਮਤਲਬ ਤੁਸੀਂ ਜਾਂ ਤਾਂ ਇਹ ਕਹਿ ਲਓ ਕਿ ਕੱਢ ਕੇ ਰਾਜੀ ਹੋ ਕਿ ਅਸੀਂ ਆਪਣੇ ਦੇਸ਼ਾਂ ਨੂੰ ਉਧਰ ਪੜ੍ਹਾਈ ਕਰਨ ਗਏ ਆ ਜਾਂ ਕੰਮ ਕਰਨ ਗਏ ਆ, ਕਮਾਉਣ ਗਏ ਆ, ਕਿ ਅਸੀਂ ਵਾਪਸ ਨਹੀਂ ਆ ਸਕਦੇ। ਇਹ ਬਹੁਤ ਜ਼ਿਆਦਾ ਅੱਜ ਕੱਲ੍ਹ ਹੋ ਰਿਹਾ ਹੈਗਾ ਕਿੱਦਾਂ।
ਸ਼ਾਇਦ ਜ਼ਿਆਦਾ ਮੇਨ ਕਾਰਨ ਪੈਸਾ ਹੀ ਹੋ ਸਕਦਾ ਇਸ ਚੀਜ਼ ਦਾ, ਕਿ ਆਪਾਂ ਉਹਨਾਂ ਤੋਂ ਅਰਨਿੰਗ ਭਾਲਦੇ ਹਾਂ, ਉਹਨਾਂ ਤੇ ਇਨਵੈਸਟ ਕੀਤਾ ਹੁੰਦਾ।
ਹਾਂਜੀ ਵੀਰੇ, ਓਬਵੀਅਸਲੀ ਇਹ ਬੇਸ਼ੱਕ ਹੋਣੀ ਚਾਹੀਦੀ ਹੈ, ਪਰ ਉਹ ਚੀਜ਼ ਨੂੰ ਟਾਈਮ ਵੀ ਦੇਣਾ ਚਾਹੀਦਾ ਹੈ। ਮੰਨ ਕੇ ਚੱਲੋ ਹਰ ਇੱਕ ਪੜ੍ਹਾਈ ਕਰਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਸਾਰਿਆਂ ਨੂੰ ਸਰਕਾਰੀ ਨੌਕਰੀਆਂ ਮਿਲਣਗੀਆਂ। ਜ਼ਿੰਦਗੀ ਦੇ ਵਿੱਚ ਫੇਲੀਅਰ ਵੀ ਆਉਂਦੇ ਹੈਗੇ ਆ, ਤਾਂ ਪਰ ਉੱਥੇ ਜਦੋਂ ਆਪਣੇ ਸਪੋਰਟ ਨਹੀਂ ਕਰਨਗੇ ਹੋਰ ਕੌਣ ਕਰੇਗਾ? ਮੈਨੂੰ ਇਹ ਲੱਗਦਾ ਤੁਸੀਂ ਲੋਕਾਂ ਨੂੰ ਛੱਡੋ, ਐਟਲੀਸਟ ਫੈਮਿਲੀ ਉਸ ਚੀਜ਼ ਨੂੰ ਸਵੀਕਾਰ ਕਰੇ, ਉਸ ਚੀਜ਼ ਨੂੰ ਸਮਝੇ ਕਿ ਨਹੀਂ, ਜ਼ਿੰਦਗੀ ਦੇ ਵਿੱਚ ਮੰਨ ਕੇ ਚੱਲੋ ਕਿਤੋਂ ਵੀ ਕਿਤੋਂ ਵੀ ਆਪਾਂ ਨੂੰ ਫੇਲੀਅਰ ਮਿਲਦਾ ਹੈਗਾ, ਚਾਹੇ ਉਹ ਜੌਬ ਤੋਂ ਲੈ ਕੇ ਚਾਹੇ ਬਾਹਰ ਤੋਂ ਲੈ ਕੇ। ਹੋ ਸਕਦਾ ਉਹ ਮੁਸ਼ਕਿਲਾਂ ਆਪਾਂ ਨੂੰ ਇੱਥੇ ਵੀ ਆਉਣ ਤੇ ਬਾਹਰ ਤਾਂ ਆਉਣਗੀਆਂ ਆਉਣੀਆਂ, ਉਹ ਤਾਂ ਬੇਗਾਨਾ ਦੇਸ਼ ਹੈ। ਮੈਨੂੰ ਲੱਗਦਾ ਵੀ ਪੈਸਾ ਜ਼ਰੂਰੀ ਹੈ, ਉਸ ਤੋਂ ਪਹਿਲਾਂ ਘਰਦਿਆਂ ਦਾ ਜਾਂ ਆਪਣੇ ਫੈਮਿਲੀ ਮੈਂਬਰ ਜੋ ਵੀ ਨੇੜੇ ਤੇੜੇ ਨੇ ਉਹਨਾਂ ਦਾ ਨਾਲ ਖੜੇ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈਗਾ ਗਾ। ਇਕੱਲਾ ਪੈਸਾ ਹੀ ਸਭ ਕੁਝ ਨਹੀਂ ਹੁੰਦਾ।
ਜਿੱਦਾਂ ਇੱਥੇ ਬੱਚੇ ਰਹਿੰਦੇ ਆ, ਉਹਨਾਂ ਦੇ ਸਿਰ ਤੇ ਮਾਂ ਬਾਪ ਸਾਰਿਆਂ ਦਾ, ਦਾਦਾ ਦਾਦੀ ਸਾਰਿਆਂ ਦਾ ਹੱਥ ਹੁੰਦਾ, ਉਹਨਾਂ ਦਾ ਡਰ ਵੀ ਹੁੰਦਾ। ਜਦੋਂ ਬੱਚਾ ਬਾਹਰ ਚਲ ਜਾਂਦਾ, ਉਹਨੂੰ ਕਿਸੇ ਚੀਜ਼ ਦਾ ਡਰ ਨਹੀਂ ਹੁੰਦਾ।
ਹੂੰ ਹੂੰ
ਜਿਹੜੇ ਬੱਚੇ ਥੋੜ੍ਹੇ ਜਿਹੇ ਸਮਝ ਵਾਲੇ ਹੁੰਦੇ ਆ, ਉਹ ਤੇ ਉਸ ਮਾਹੌਲ ਦੇ ਵਿੱਚ ਰਹਿਣਾ ਸਿੱਖ ਜਾਂਦੇ ਆ।
ਹੂੰ ਹੂੰ
ਜਿਨ੍ਹਾਂ ਨੂੰ ਜ਼ਿਆਦਾ ਹੀ ਖੁੱਲ੍ਹ ਮਹਿਸੂਸ ਹੋਣ ਲੱਗ ਜਾਂਦੀ ਆ, ਜਿੱਦਾਂ ਉਹਨਾਂ ਬਾਰੇ ਕੀ ਕਹੋਗੇ ਵੀ ਹਾਂ, ਉਹਨਾਂ ਨੂੰ ਕਿਸੇ ਦਾ ਡਰ ਭੌ ਨਹੀਂ ਰਹਿੰਦਾ, ਫਿਰ ਉਹ ਉੱਥੇ ਜੋ ਵੀ ਆ ਗਲਤ ਰਾਹ ਚੁਣ ਲੈਂਦੇ ਆ?
ਹੂੰ ਹੂੰ ਓਬਵੀਅਸਲੀ ਵੀਰੇ, ਇਹ ਗੱਲ ਹੁੰਦੀ ਹੈ। ਮੰਨ ਕੇ ਚਲੋ ਇੱਥੇ ਕੋਈ ਪਿੰਡਾਂ ਦਾ, ਕੋਈ ਸ਼ਹਿਰਾਂ ਦਾ, ਉਹਨਾਂ ਨੂੰ ਸੁਸਾਇਟੀ ਦੇ ਵਿੱਚ 10 ਜਾਣੇ ਜਾਂਦੇ ਆ, ਉਹਨਾਂ ਨੂੰ ਡਰ ਰਹਿੰਦਾ ਹੈਗਾ ਕਿ ਸਾਨੂੰ ਕਿਸੇ ਨੇ ਦੇਖ ਲਿਆ ਕੁਛ ਗਲਤ ਹਰਕਤ ਕਰਦੇ ਜਾਂ ਕੋਈ ਗਲਤ ਸਾਡੀ ਗੱਲ ਹੀ ਸੁਣੀ ਗਈ, ਉਹ ਉਹਨਾਂ ਨੂੰ ਥੋੜ੍ਹਾ ਜਿਹਾ ਡਰ ਰਹਿੰਦਾ। ਉੱਥੇ ਜਾ ਕੇ ਉਹ ਬਿਲਕੁਲ ਬੇਝਿਜਕ ਹੋ ਜਾਂਦੇ ਆ, ਕੁਛ ਕੁ ਹੁੰਦੇ ਆ, ਸਾਰੇ ਨਹੀਂ।
ਹਾਂਜੀ।
ਮਤਲਬ ਉਹਨਾਂ ਨੂੰ ਇਹ ਰਹਿੰਦਾ ਹੈਗਾ ਵੀ ਇੱਥੇ ਸਾਨੂੰ ਕੋਈ ਦੇਖਣ ਵਾਲਾ ਨਹੀਂ ਹੈਗਾ ਗਾ, ਹਨਾ। ਤਾਂ ਸ਼ਾਇਦ ਇਸੇ ਕਰਕੇ ਉਹ ਆਪਣੀਆਂ ਆਦਤਾਂ ਵਿਗਾੜ ਲੈਂਦੇ ਆ। ਤਾਂ ਕੁਛ ਉਹਨਾਂ ਦੀ ਕੰਪਨੀ ਚੰਗੇ ਲੋਕਾਂ ਨਾਲ ਨਹੀਂ ਹੁੰਦੀ, ਮਾਈਟ ਵੀ ਕੰਪਨੀ ਵੀ ਬਹੁਤ ਮੈਟਰ ਕਰਦੀ ਹੈ ਕਿ ਤੁਹਾਡੀ ਕਿਸ ਤਰ੍ਹਾਂ ਦੇ ਬੰਦਿਆਂ ਨਾਲ ਬੈਠਣੀ ਉੱਠਣੀ ਹੈਗੀ ਹੈ। ਤੇ ਦੂਜੀ ਗੱਲ, ਉਹਨਾਂ ਨੂੰ ਕੋਈ ਉੱਥੇ ਗਾਈਡ ਕਰਨ ਵਾਲਾ ਹੀ ਨਹੀਂ ਹੁੰਦਾ ਕਿ ਜਿੱਦਾਂ ਆਪਣੇ ਸਿਆਣੇ ਹੁੰਦੇ ਆ, ਇੱਥੇ ਤਾਂ ਆਪਾਂ ਨੂੰ 10 ਜਾਣੇ ਟੋਕ ਦੇਣਗੇ ਕਿ ਤੂੰ ਇੱਥੇ ਗਲਤ ਹੈ ਜਾਂ ਕਿਵੇਂ ਕੁਛ, ਆਪਣੇ ਪੇਰੈਂਟਸ ਤੱਕ ਕਿਵੇਂ ਨਾ ਕਿਵੇਂ ਕਨਸੋ ਪਹੁੰਚ ਹੀ ਜਾਂਦੀ ਹੈਗੀ ਹੈ ਵੀ ਤੁਸੀਂ ਗਲਤ ਹੋ ਜਾਂ ਕਿਵੇਂ ਵੀ ਕੁਛ। ਬਟ I think ਉੱਥੇ ਕੋਈ ਕਿਸੇ ਨੂੰ ਮਤਲਬ ਹੀ ਨਹੀਂ ਹੁੰਦਾ। ਅਗਲਾ ਕਹਿੰਦਾ ਵੀ ਮੇਰਾ ਕਿਹੜਾ ਆਪਣਾ, ਵਿਗੜਦਾ ਵਿਗੜਨ ਦੇ, ਆਪਾਂ ਨੂੰ ਇਸ ਤੱਕ ਕੀ ਮਤਲਬ ਆ। ਤਾਂ ਉਹ ਸ਼ਾਇਦ ਬੰਦਾ ਥੋੜ੍ਹੇ ਥੋੜ੍ਹੇ ਤੋਂ ਹੁੰਦਾ ਬਹੁਤ ਅੱਗੇ ਵੱਧ ਜਾਂਦਾ, I think ਜੋ ਉਹਦੇ ਲਈ ਖਤਰਾ ਹੋ ਜਾਂਦਾ ਉਹਨਾਂ ਦੇ ਮਾਂ-ਬਾਪ ਦਾ ਵੀ, ਫਿਰ ਉਹ ਕਿਸੇ ਬਾਰੇ ਸੋਚਣਾ ਹੀ ਛੱਡ ਦਿੰਦਾ, ਜਿੱਥੋਂ ਤੱਕ ਮੈਨੂੰ ਲੱਗਦਾ।
ਇੱਕ ਅੱਜ ਦਾ ਬਹੁਤ ਖਾਸ ਮੁੱਦਾ ਬਣਿਆ ਹੋਇਆ ਵਾ ਵੀ ਜਿਹੜੇ ਉੱਥੇ ਪੁਰਾਣੇ ਪੰਜਾਬੀ ਵਸੇ ਹੋਏ ਆ, ਉਹ ਨਵੇਂ ਪੰਜਾਬੀਆਂ ਦੇ ਪੈਰ ਨਹੀਂ ਲੱਗਣ ਦੇ ਰਹੇ।
ਹੂੰ ਹੂੰ ਇਹ ਗੱਲ ਸੱਚ ਹੈ ਵੀਰੇ। ਐਕਚੁਅਲੀ ਇਹ ਗੱਲ ਬਹੁਤ ਹੀ ਜ਼ਿਆਦਾ ਸਹੀ ਹੈ ਕਿ ਜਾਂ ਤਾਂ ਫਿਰ ਇੱਕ ਜੈਲਸੀ ਫੈਕਟਰ ਕਹਿ ਲਓ, ਕਿਉਂਕਿ ਉਹ ਮੈਂ ਇਹ ਨਹੀਂ ਕਹੂੰਗੀ ਕਿ ਸਾਰੇ ਅਨਪੜ੍ਹ ਹੀ ਤੁਰ ਗਏ ਉੱਧਰੋਂ, ਕਿਉਂਕਿ ਅੱਜ ਦੀ ਜਿਹੜੀ ਯੰਗ ਜਨਰੇਸ਼ਨ ਹੈ ਬੜੀਆ ਵਧੀਆ ਪੜ੍ਹੀ ਲਿਖੀ ਹੈ, ਮਿਹਨਤ ਕਰ ਰਹੀ ਹੈ, ਹਨਾ। ਤੇ ਮਿਹਨਤ ਨੂੰ ਰੱਬ ਫਲ ਲਾਉਂਦਾ ਹੀ ਆ। ਵੀ ਜਦੋਂ ਕੋਈ ਵੀ ਇਹ ਹੁੰਦਾ ਨਾ ਵੀ ਪੁਰਾਣੇ ਨੂੰ ਪਿੱਛੇ ਹਟਾ ਕੇ ਕੋਈ ਨਵਾਂ ਅੱਗੇ ਵੱਧਦਾ, ਤੇ I think ਉਹਦੀਆਂ ਜੜ੍ਹਾਂ ਕੱਟਣ ਤੱਕ ਲੋਕ ਜਾਂਦੇ ਨੇ। ਇਹ ਪੰਜਾਬੀ ਕਰ ਰਹੇ ਨੇ। ਜਿੱਦਾਂ ਹੁਣ ਇਹੀ ਕਹਿ ਲਓ ਕਿ ਆਪਾਂ ਕਿਤੇ ਕੰਮ ਤੇ ਜਾਂਦੇ ਆ, ਜੇ ਕਿਸੇ ਨਾਨ ਇੰਡੀਅਨ ਦੇ ਜਾਂਦੇ ਹੈਗੇ ਆ, ਉਹ ਪ੍ਰੋਪਰ ਤੁਹਾਨੂੰ ਦਿਹਾੜੀ ਦੇਗਾ, ਪ੍ਰੋਪਰ ਤੁਹਾਡੀ ਲੇਬਰ ਵਗੈਰਾ ਜੋ ਵੀ ਤੁਸੀਂ ਕਰਦੇ ਹੋ ਅਕੋਰਡਿੰਗ ਉਹ ਦੇ ਦੇਗਾ। ਬਟ ਪੰਜਾਬੀ ਨੂੰ ਪਤਾ ਹੈਗਾ, ਉਹਨਾਂ ਦੀ ਵੀਕਨੈਸ ਪਤਾ ਹੁੰਦੀ ਹੈ ਕਿ ਘਰੋਂ ਲੱਖਾਂ ਲੱਖਾਂ ਰੁਪਏ ਲਾ ਕੇ ਆਏ ਹੈਗੇ ਆ ਜਾਂ ਕਿਵੇਂ ਮਜਬੂਰੀ ਚ ਕਰਨਗੇ। ਫਿਰ ਉਹਨਾਂ ਮਜਬੂਰੀਆਂ ਦਾ ਫਾਇਦਾ ਉਠਾਇਆ ਜਾਂਦਾ ਹੈ ਤੇ ਫਿਰ ਏਦਾਂ ਏਦਾਂ ਕਰਦੇ ਕੁਛ ਤਾਂ ਉਸ ਚੀਜ਼ਾਂ ਨੂੰ ਲਿਤਾੜ ਕੇ ਅੱਗੇ ਨਿਕਲ ਜਾਂਦੇ ਨੇ ਤੇ ਕੁਛ ਕੁ ਵਿਚਾਰੇ ਦਬੇ ਰਹਿ ਜਾਂਦੇ ਨੇ। ਤੇ ਇਹ ਬਹੁਤ ਜ਼ਿਆਦਾ ਹੋ ਰਿਹਾ, ਇਹ ਲਿਤਾੜ ਰਹੇ ਹੈਗੇ ਆ।